ਬਾਈ ਬਾਹਰ, ਪਰਚੇ ਰੱਦ।
ਭਾਨੇ ਸਿੱਧੂ ਬਾਈ ਦੇ ਪਿੰਡ ਖੜੇ ਆ ਜੀ ਤੇ ਸਰਪੰਚ ਸਾਹਿਬ ਹੋਰੀ, ਜਿਹੜੀ ਅੱਜ ਫਾਈਨਲ ਮੀਟਿੰਗ ਹੋਈ ਹੈ, ਜਥੇਬੰਦੀਆਂ ਦੀ ਹੋਈ ਹੈ, ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਆ ਵੀ ਫਾਈਨਲ ਅੱਜ ਹੋਇਆ ਕੀ ਹੈ, ਕੀ ਅੱਗੇ ਦੀਆਂ ਤਿਆਰੀਆਂ ਨੇ, ਕੀ ਤੁਹਾਡੇ ਵਾਸਤੇ ਸੁਨੇਹੇ ਨੇ। ਆਜੋ ਸਰਪੰਚ ਸਾਹਿਬ ਤੋਂ ਆਪਾਂ। ਸਰਪੰਚ ਸਾਹਿਬ, ਕੱਲੀ ਕੱਲੀ ਗੱਲ ਸਾਰੇ ਲੋਕ ਇੰਤਜ਼ਾਰ ਕਰੀ ਜਾਂਦੇ ਨੇ ਵੀ ਹੁਣ ਅੱਗੇ ਆਪਾਂ ਕੀ ਮਿਥਿਆ ਹੈ, ਕੀ ਕਰਨਾ ਹੈ, ਸਾਰਾ ਦੱਸ ਦਿਓ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਆਪਣੀਆਂ ਯੂਨੀਅਨਾਂ ਨੇ, ਮੈਂ ਇਹਨਾਂ ਨੂੰ ਦਿਲੋਂ ਸਲੂਟ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ। ਦੂਜੇ ਨੰਬਰ ਤੇ ਅਸੀਂ ਸਾਰੇ ਜਿੰਨੇ ਕੱਲ ਸਾਡੇ ਕੋਟਦਨੇ ਦੇ ਵਿੱਚ ਜਿਹਨੇ ਸਰਕਾਰਾਂ ਹਿਲਾਤੀਆਂ, ਸਾਡਾ ਐਡਾ ਹੰਗਾਰਾ ਦੇ ਕੇ ਸਾਡਾ ਮਾਣ ਕਰਿਆ, ਅਸੀਂ ਉਹਨਾਂ ਦੇ ਕੱਲੇ ਕੱਲੇ ਕਦਮ ਦੀ ਬਈ ਕਦਰ ਕਰਦੇ ਹਾਂ, ਜਿਹਨੇ ਇੰਨੀ ਠੰਡ ਦੇ ਵਿੱਚ, ਇੰਨਾ ਸਫ਼ਰ ਦੇ ਵਿੱਚ ਐਡੇ ਜਾਮ ਲੱਗ ਗਏ। ਪਹਿਲਾਂ ਹੀ ਗੱਲ ਤਾਂ ਅਸੀਂ ਉਹ ਬੰਦਿਆਂ ਤੋਂ ਮਾਫੀ ਮੰਗਦੇ ਹਾਂ ਜਿਹੜੇ ਆਪਣੇ ਉਹਦੇ 'ਚ ਰਹਿ ਗਏ, ਉਹ ਉਹ
ਜਾਮ ਚ।
ਜਾਮ ਜਾਮ 'ਚ ਵੀ ਰਹਿ ਗਏ, ਬਹੁਤ ਰਹਿ ਗਏ ਜਾਮ 'ਚ।
ਪਹੁੰਚ ਨਾ ਸਕੇ, ਜਾਮ 'ਚ ਪਹੁੰ- ਹਾਂ, ਜਾਮ 'ਚ ਰਹਿ ਗਏ।
ਹੂੰ ਹੂੰ ਬੰਦ ਨਹੀਂ ਹੋਇਆ।
ਪਹਿਲਾਂ ਤਾਂ ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ ਬਾਈ, ਸਾਥੋਂ ਐਡਾ ਪ੍ਰਬੰਧ ਹੋਇਆ ਨਹੀਂ ਪ੍ਰਬੰਧ। ਅਸੀਂ ਇਹ ਬਹੁਤ ਥੋੜਾ ਜਿਹਾ ਚਲੋ ਹੌਲੀ ਹੌਲੀ ਸਿੱਖਣ ਨੂੰ ਮਿਲ ਜਾਂਦਾ ਹੈ ਨਾ ਕੁਛ। ਤੇ ਹੁਣ ਬਾਈ ਇੱਕ ਬੇਨਤੀ ਆ ਬਸ, ਰੈਸਟ ਹਾਊਸ ਬਰਨਾਲੇ ਸਾਨੂੰ ਬੁਲਾ ਲਿਆ ਸੀਗਾ ਬਾਈ ਲੱਖੇ ਹੋਰੀ, ਸਾਰੀਆਂ ਜਥੇਬੰਦੀਆਂ ਸੀਗੀਆਂ। ਅਸੀਂ ਉੱਥੇ ਪਹੁੰਚੇ, ਪਹੁੰਚ ਕੇ ਅਸੀਂ ਗੱਲਬਾਤ ਕੀਤੀ, ਦੋ ਘੰਟੇ ਡਿਸਕਸ ਚੱਲੀ ਸਾਰੇ ਮੁੱਦਿਆਂ ਤੇ। ਤੇ ਐਂਡ ਤੇ ਬਾਈ ਸਾਡੀ ਅਸੀਂ ਇੱਕੋ ਹੀ ਗੱਲ ਰੱਖੀ ਹੈ, ਬਾਈ ਬਾਹਰ, ਪਰਚੇ ਰੱਦ।
ਠੀਕ ਹੈ, ਪਰਚੇ ਰੱਦ।
ਬਾਈ ਬਾਹਰ, ਪਰਚੇ ਪਰਚੇ ਰੱਦ।
ਇਹ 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 ਜਿਹੜੀ ਆ ਉੱਥੇ ਮੀਟਿੰਗ ਹੋਈ ਹੈ, ਇਹਦੇ ਵਿੱਚ ਵੱਡੇ ਮੰਨ ਕੇ ਚੱਲੋ ਕੋਈ ਪੁਲਿਸ ਅਫਸਰ ਵੀ ਸ਼ਾਮਲ ਸੀ ਜਾਂ?
ਹਾਂ, ਬਠਿੰਡੇ ਤੋਂ ਐਸਐਸਪੀ ਸਾਹਿਬ ਸੀਗੇ ਤੇ ਆਪਣੇ ਅਹ, ਬਰਨਾਲਾ ਦੇ ਐਸਐਸਪੀ ਸਾਹਿਬ ਸੀਗੇ, ਬਲਜੀਤ ਸਰ ਸੀਗੇ ਉੱਥੇ, ਤੇ ਵਧੀਆ ਮੁਲਾਜ਼ਮਾਂ ਨੇ ਸਾਡੀ ਗੱਲਬਾਤ ਸੁਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਜੀ, ਹਨਾ।
ਹੂੰ
ਤੇ ਉਹਨਾਂ ਨੇ ਉੱਪਰ ਗੱਲਬਾਤ ਕਰਕੇ ਕੱਲ ਨੂੰ ਸਹੀ ਗਿਆਰਾਂ ਵਜੇ ਰੈਸਟ ਹਾਊਸ 'ਚ ਬਰਨਾਲੇ ਕੱਲ ਨੂੰ ਮੀਟਿੰਗ ਹੋ ਜਾਣੀ ਆ। ਮੀਟਿੰਗ ਦਾ ਜਿਵੇਂ ਕੋਈ ਗੱਲਬਾਤ ਹੋਊਗੀ, ਅਪਡੇਟ ਹੋਊਗੀ, ਉਹਦੇ ਹਿਸਾਬ ਨਾਲ ਹੀ ਆਪਾਂ ਲੋਕਾਂ ਨੂੰ ਦੱਸਣਾ ਹੈ।
ਹੂੰ ਠੀਕ ਹੈ। ਹਲੇ ਇੱਕ ਗੱਲ ਇਹ ਦੱਸ ਦਿਓ ਹੁਣ ਸਰਪੰਚ ਸਾਹਿਬ ਵੀ ਜਿਹੜਾ ਇੱਕ ਆਪਾਂ ਨੇ ਤਿੰਨ ਤੇ- ਆਹ ਤਿੰਨ ਫਰਵਰੀ ਦਾ ਰੱਖਿਆ ਹੋਇਆ ਹੈ ਸੰਗਰੂਰ, ਉਹ ਹੁਣ ਫਾਈਨਲ ਹੈ ਨਹੀਂ? ਮੰਨ ਕੇ ਚੱਲੋ ਵੀ ਹਲੇ ਆਪਾਂ ਮੀਟਿੰਗ ਕਰਨੀ ਹੈ, ਉਹ
ਨਹੀਂ ਨਹੀਂ, ਫਾਈਨਲ ਹੀ ਹੈ ਵੀਰੇ।
ਦੇਖੋ, ਦੇਖੋ,
ਫਾਈਨਲ ਹੈ ਤਿੰਨ ਫਰਵਰੀ ਦਾ।
ਉਹ ਕੱਲ੍ਹ ਵਾਲੀ ਮੀਟਿੰਗ ਤੋਂ ਬਾਅਦ।
ਹਾਂ, ਕੱਲ ਦਾ ਕੱਲ ਨੂੰ ਆਪਾਂ
ਠੀਕ ਹੈ,
ਵੀ ਜੇ ਨਾ ਕੋਈ ਸਿੱਟਾ ਨਿਕਲਿਆ ਫਿਰ ਫਾਈਨਲ।
ਨੂੰ ਕੱਲ ਨੂੰ ਪਹਿਲਾਂ ਮੀਟਿੰਗ ਆ, ਸਿੱਟੇ ਆਪਣੇ ਉਮੀ ਨੇ, ਹਾਂ
ਹਾਂ, ਪਹਿਲਾਂ ਮੀਟਿੰਗ ਕਰਨੀ ਹੈ। ਠੀਕ ਹੈ, ਠੀਕ ਹੈ, ਬਿਲਕੁਲ, ਉਹ ਆਪਣਾ ਰੱਖਿਆ ਹੀ ਹੋਇਆ ਹੈ
ਬਿਲਕੁਲ, ਉਹ ਟੀਚਾ
ਉਹ ਰੱਖਿਆ ਇੱਕ ਤਰੀਕ
ਤਿੰਨ ਫਰਵਰੀ ਵਾਲਾ।
ਆਪਣਾ ਮਿੱਥੀ ਹੋਇਆ।
ਦਾ ਤਾਂ ਰੱਖਣਾ ਆਪਾਂ, ਰੇਲਾਂ ਘੇਰਨੀਆਂ ਨੇ ਧੂਰੀ।
ਠੀਕ ਹੈ, ਧੂਰੀ,
ਗੱਲ ਸਮਝ ਲਓ, ਮਾਨ ਸਾਹਿਬ ਦਾ ਆਪਣੇ ਪ੍ਰੋਗਰਾਮ ਰੱਖਿਆ, ਉੱਥੇ ਜਾਣਾ ਹੈ।
ਬਿਲਕੁਲ ਠੀਕ ਹੈ, ਸੰਗਰੂਰ ਰੱਖਿਆ ਹੋਇਆ।
ਤਿੰਨ ਤਰੀਕ ਦਾ ਆਪਣਾ ਸੰਗਰੂਰ ਰੱਖਿਆ। ਹਾਂ, ਕੱਲ ਨੂੰ ਗਿਆਰਾਂ ਵਜੇ ਤੋਂ ਬਾਅਦ ਅਪਡੇਟ ਸਾਰੇ ਲੋਕਾਂ ਨੂੰ ਆਪਾਂ ਦੇਵਾਂਗੇ, ਠੀਕ ਹੈ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਸਾਰਾ ਪ੍ਰੋਗਰਾਮ ਜਿਹੜਾ ਹੋਊਗਾ ਉਹ ਆਪਾਂ ਬਾਈ ਲੋਕਾਂ ਨੂੰ ਆਪਣਾ ਦੱਸਣਾ ਹੀ ਦੱਸਣਾ,
ਬਸ ਹੁਣ ਤੁਹਾਨੂੰ ਮੇਨ ਜਿਹੜੀ ਗੱਲ ਹੈ ਉਹ ਅਸੀਂ ਇਹ ਸੁਨੇਹਾ ਲਾਉਣਾ ਹੈ ਵੀ ਗੱਲਬਾਤ ਪੁਲਿਸ ਪ੍ਰਸ਼ਾਸਨ ਨਾਲ ਆਪਣੀਆਂ ਸਾਰੀਆਂ ਜਥੇਬੰਦੀਆਂ ਦੀ ਸਾਰਿਆਂ ਦੀ ਚੱਲ ਰਹੀ ਹੈ। ਜੇ ਤਾਂ ਆਪਣੀ ਗੱਲ ਭਲੀ ਭਾਂਤ ਮੰਨ ਲੈਂਦੇ ਨੇ, ਉਹ ਸਾਰੇ ਪਰਚੇ ਬਾਈ ਤੇ ਰੱਦ ਕਰਕੇ ਬਾਈ ਬਾਹਰ ਆਉਂਦਾ ਹੈ, ਤਾਂ ਤਾਂ ਸਾਰਾ ਰੌਲਾ ਹੀ ਨਿਬੜਦਾ ਉਹਨਾਂ ਨਾਲ। ਨਹੀਂ ਆਪਣਾ ਜਿਹੜਾ ਅੰਦੋਲਨ ਹੈ ਉਹ ਆਪਣਾ ਐਵੇਂ ਹੀ ਚੱਲੂਗਾ, ਧੂਰੀ ਵਾਲਾ ਵੀ ਚੱਲੂਗਾ।
ਜਾਰੀ ਰਹੂ।
ਤਿੰਨ ਤਿੰਨ ਫਰਵਰੀ ਨੂੰ ਜਿਹੜਾ ਆਪਾਂ ਨੇ ਕਰਨਾ, ਉਹ ਵੀ ਆਪਾਂ ਨੇ ਕਰਨਾ ਹੈ। ਤੇ ਜੇ ਮੰਨ ਲੈਣਗੇ ਗੱਲ ਤਾਂ ਠੀਕ ਹੈ, ਨਹੀਂ ਫਿਰ ਸੱਚ ਨਾਲ ਤੁਸੀਂ ਸਾਰੇ ਭੈਣ ਭਰਾ ਖੜੇ ਹੋ, ਐਵੇਂ ਹੀ ਤੁਸੀਂ ਸਾਰਿਆਂ ਨੇ ਖੜਨਾ ਹੈ, ਜਿਵੇਂ ਤੁਸੀਂ ਲਗਾਤਾਰ ਸਾਥ ਬਣਾਇਆ ਹੋਇਆ, ਠੀਕ ਹੈ। ਕੱਲੀ ਕੱਲੀ ਜਾਣਕਾਰੀ ਬਿਲਕੁਲ ਤੁਹਾਨੂੰ ਅਫੀਸ਼ੀਅਲ ਚੈਨਲ ਤੇ ਸੱਚ ਤੁਹਾਨੂੰ ਦੱਸਾਂਗੇ, ਜਿਹੜਾ ਕੁਝ ਵੀ ਹੋਊਗਾ। ਕਿਸੇ ਭੜਕਾਵੇ ਚ ਆਉਣ ਦੀ ਕਿਸੇ ਨੂੰ ਵੀ ਕੋਈ ਲੋੜ ਨਹੀਂ ਹੈਗੀ, ਸੱਚ ਨਾਲ ਜੁੜੇ ਰਹੋ।